ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਥਾ ਸ਼ੁਰੂ ਕਰਨ ਤੋਂ ਪਹਿਲਾਂ ਜੀ ਮੈਂ ਇੱਕ ਵਾਰ ਸਾਰਿਆਂ ਨੂੰ ਦੱਸਣਾ ਚਾਹੁੰਦਾ ਬਈ ਇਹ YouTube channel ਗੁਰਮੁਖ ਸਿੰਘ ਜੀ ਨੇ ਲੋਕਾਂ ਦੇ ਕਲਿਆਣ ਵਾਸਤੇ ਚਲਾਇਆ ਜੀ, ਅਤੇ ਜਿਹੜੀ ਵੀ ਆਪਾਂ ਇਹਦੇ ਵਿੱਚ ਵਿਧੀ ਦੱਸਦੇ ਹਾਂ ਉਹ ਬੰਦੇ ਨੂੰ ਚੰਗੀ ਤਰ੍ਹਾਂ ਪੂਰਾ ਪਤਾ ਹੋਵੇ ਤਾਂ ਹੀ ਉਹਨੂੰ ਕਰਨਾ ਚਾਹੀਦਾ ਜੀ। ਜਿਵੇਂ ਕੋਈ ਕਹਿੰਦਾ ਵੀ ਕੀੜੀਆਂ ਨੂੰ ਆਟਾ ਪਾ ਦਿਓ ਜਾਂ ਹੈ ਨਾ ਹੋਰ ਕਿਸੇ ਜਾਨਵਰ ਨੂੰ ਕੁਛ ਪਾ ਦਿਓ, ਤਾਂ ਜਿਵੇਂ ਵਿਧਾਨ ਇਹ ਹੈਗਾ ਬਈ ਤੁਸੀਂ ਰੋਡ ਵਗੈਰਾ 'ਤੇ ਨਾ ਪਾਓ, ਰੋਡ ਦੇ ਕਿਨਾਰੇ 'ਤੇ ਨਾ ਪਾਓ, ਕਿਉਂਕਿ ਉੱਥੇ ਗੱਡੀਆਂ ਚੱਲਦੀਆਂ ਨੇ, ਮੋਟਰਸਾਈਕਲਾਂ ਚੱਲਦੀਆਂ ਨੇ, ਬਹੁਤ ਜਾਨਵਰ ਜਿਹੜੇ ਨੇ ਇੱਦਾਂ ਕੀੜੇ ਮਕੌੜੇ ਉਹ ਮਰ ਜਾਂਦੇ ਨੇ, ਉਹ ਖਾਣ ਆਉਂਦੇ ਨੇ ਅਤੇ ਉਹਦੇ ਚੱਕਰ 'ਚ ਇੱਕ ਇੱਕ ਗੱਡੀ ਦੇ ਟਾਇਰ ਦੇ ਥੱਲੇ ਹਜ਼ਾਰਾਂ ਹੀ ਇੱਦਾਂ ਸੜਕ 'ਤੇ ਰੋਜ਼ ਮਰਦੇ ਹੋਣੇ ਨੇ ਜੀ। ਅਤੇ ਇਹ ਚੀਜ਼ਾਂ ਹੁੰਦੀਆਂ ਨੇ ਜਿਹੜੀ ਬੰਦੇ ਨੂੰ ਧਿਆਨ ਨਾਲ ਕਰਨੀ ਚਾਹੀਦੀਆਂ। ਤੁਸੀਂ ਪਿੱਪਲ 'ਤੇ ਪਾਓ, ਉੱਥੇ ਕੀੜੇ ਮਕੌੜੇ ਵੱਧ ਹੁੰਦੇ ਨੇ, ਪਰ ਧਿਆਨ ਰੱਖਿਓ ਵੀ ਉਹ ਵੀ ਰੋਡ 'ਤੇ ਨਾ ਹੋਵੇ ਜੀ। ਅਤੇ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਬਾਕੀ ਜਿਵੇਂ ਦਵਾਈਆਂ ਵੀ ਹੁੰਦੀਆਂ ਨੇ, ਉਹ ਬੰਦਿਆਂ ਦੇ ਹਿਸਾਬ ਨਾਲ ਹੁੰਦੀਆਂ ਨੇ, ਸਾਰਿਆਂ ਦੇ ਨਾਲ ਅਲੱਗ-ਅਲੱਗ। ਇੱਕ ਮਾਈ ਆਈ ਸੀ, ਉਹ ਜੜੀ ਬੂਟੀਆਂ ਹੁੰਦੀਆਂ ਨੇ, ਉਹ ਉਹਨਾਂ ਦਾ ਸੇਵਨ ਕਰਨ ਲੱਗ ਪਈ ਸੀ ਅਤੇ ਮਾਈ ਦਾ ਵਜਨ ਜ਼ਿਆਦਾ ਸੀਗਾ ਪਹਿਲਾਂ ਹੀ, ਉਹ ਜੜੀ ਬੂਟੀਆਂ ਨੇ ਹੋਰ ਅੰਦਰ ਗਰਮੀ ਕਰਤੀ ਅਤੇ ਫਿਰ ਉਹਨੂੰ ਮਤਲਬ ਠੰਡਕ ਲਈ ਸਰੀਰ ਵਾਸਤੇ ਅਸੀਂ ਦੱਸਿਆ ਇੱਦਾਂ। ਮਤਲਬ ਇਹ ਚੀਜ਼ਾਂ ਹੁੰਦੀਆਂ ਨੇ, ਜੇ ਤੁਹਾਨੂੰ ਤੁਸੀਂ ਕੁਛ ਵੀ ਇੱਦਾਂ ਕਰਨਾ ਕਿਸੇ ਦੀ ਸੁਣ ਕੇ ਕਰਦੇ ਹੋ ਤਾਂ ਪੂਰੀ ਵਿਧੀ ਚੰਗੀ ਤਰ੍ਹਾਂ ਪਤਾ ਕਰੇ ਕਰੋ। ਅਸੀਂ ਤਾਂ ਕਹਿੰਦੇ ਵੀ ਸਾਨੂੰ ਫੋਨ ਕਰਕੇ ਪੁੱਛੋ ਹਮੇਸ਼ਾ ਜੋ ਵੀ ਤੁਸੀਂ ਕਰਨਾ ਹੈ ਨਾ, ਕੋਈ ਵੀ ਦੁੱਖ ਸੁੱਖ ਕਰਨਾ, ਅਤੇ ਤੁਸੀਂ ਕਮੈਂਟਸ 'ਚ ਵੀ ਦੱਸ ਪੁੱਛ ਸਕਦੇ ਹੋ, ਉਹ ਵੀ ਅਸੀਂ ਤੁਹਾਨੂੰ ਅਗਲੀ ਵੀਡੀਓ 'ਚ ਦੱਸ ਦੇਵਾਂਗੇ। ਜੇ ਵੀਡੀਓ ਤੁਹਾਨੂੰ ਪਸੰਦ ਆਵੇ ਜੀ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਅਤੇ ਉਹ ਇਹਨੂੰ ਮਤਲਬ ਦੁਖੀ ਬੰਦਾ ਜਿਹੜਾ ਵੀ ਹੋਵੇ ਉਹ ਆ ਕੇ ਸੁੱਖ ਪਾ ਸਕੇ ਜੀ। ਅਤੇ ਇਸੇ ਨਾਲ ਅੱਜ ਦੀ ਕਥਾ ਆਪਾਂ ਸ਼ੁਰੂ ਕਰਦੇ ਹਾਂ ਜੀ।
ਮੈਂ ਤਾਂ ਕੀ ਕਰਦਾ, ਮੰਦਰ ਜਾਣ ਤੋਂ ਪਹਿਲਾਂ ਬੂੰਦੀ ਬਾਂਦੀ ਜਿਵੇਂ ਕੋਈ ਰੋਟੀ ਪਈ ਹੈ ਪਾ ਦਈਦੀ ਹੈ ਤੇ ਪਾਣੀ ਚਾਹੀਦੀ ਵੀ ਹੈ।
ਕੁਛ ਵੀ ਆ, ਬਿਲਕੁਲ। ਜੇ ਆਪਾਂ ਕਿਸੇ ਨੂੰ ਛਕਾਵਾਂਗੇ ਰਿੰਕੂ ਵੀਰ, ਤਾਂ ਹੀ ਆਪਾਂ ਨੂੰ ਰੱਬ ਦਊਗਾ ਕਿ ਨਹੀਂ ਛਕਾਇਆ।
ਹਾਂਜੀ, ਦੇਊਗਾ ਬਿਲਕੁਲ। ਉਹ ਹੁਣ ਮੇਰੀ ਗੱਲ ਸੁਣੋ, ਇੱਕ ਬੰਦਾ ਕਹਿੰਦਾ ਯਾਰ ਮੈਂ ਭੰਡਾਰਾ ਕਰਨਾ ਸੀ ਯਾਰ, ਪੈਸੇ ਨਹੀਂ ਜੋੜ ਰਹੇ, ਭੰਡਾਰਾ ਕਰਨਾ ਸੀ ਯਾਰ। ਫਿਰ ਮੇਰੇ ਵਰਗੇ ਕਿਸੇ ਗਿਆਨੀ ਧਿਆਨੀ ਤੁਹਾਡੇ ਵਰਗੇ ਮਹਾਂਪੁਰਸ਼ ਨੇ ਉਹਨੂੰ ਐ ਆਖਿਆ, ਤੂੰ ਐ ਕਰ, ਤੂੰ ਕੀੜੀਆਂ ਨੂੰ ਆਟਾ ਤੇ ਸ਼ੱਕਰ ਮਿਲਾ ਕੇ ਪਾ ਦੇ, ਤੇਰਾ ਭੰਡਾਰਾ ਸਮਝ ਲਾ ਹੋ ਗਿਆ। ਤੂੰ ਐ ਕਰ, ਕੁੱਤੇ ਨੂੰ ਰੋਟੀ ਪਾ ਦਿਆ ਕਰ, ਤੇਰਾ ਭੰਡਾਰਾ ਹੋ ਗਿਆ। ਉਹ ਕਹਿੰਦਾ ਵਾਹ ਜੀ ਵਾਹ।
ਉਹ ਰਿੰਕੂ ਸਾਹਿਬ ਇੱਕ ਨਾ ਤੁਹਾਡੀ ਗੱਲ ਬੜੀ ਆ, ਆਪਾਂ ਨੇ ਭੁੱਖੇ ਨੂੰ ਦੇਣਾ ਤਾਂ ਆਪਾਂ ਨੂੰ ਭੁੱਖ ਲੱਗੂ, ਰੱਬ ਦਊਗਾ।
ਹਾਂਜੀ ਬਿਲਕੁਲ।
ਹੁਣ ਆਪਾਂ ਨੇ ਕਦੇ ਇਹਨੂੰ ਪਾਣੀ ਦਾ ਪਿਲਾਇਆ ਨਹੀਂ, ਲੰਘਦੇ ਨੂੰ ਵੀ ਪਾਣੀ ਪੀਣਾ ਵੀਰ।
ਨਹੀਂ ਨਹੀਂ ਸਹੀ ਹੈ, ਬਿਲਕੁਲ ਗਲਤ ਹੈ। ਪੁੰਨ ਕਰੋ, ਮਹਾਰਾਜ ਦਾ ਨਾਮ ਲਓ, ਜ਼ਿੰਦਗੀ ਆਪੇ ਹੀ ਕਸ਼ਟ ਜੋ ਵੀ ਆਉਂਦੇ ਆਪੇ ਪਰਮਾਤਮਾ ਆਪਦੇ ਹੱਥੀਂ ਸਹੀ ਕਰ ਦਿੰਦਾ।
ਇੱਕ ਆਪਣੇ ਕਵਾਲ ਹੋਇਆ ਨੁਸਰਤ ਫਤਿਹ ਅਲੀ ਖਾਨ,
ਹਾਂਜੀ ਹਾਂਜੀ ਬਿਲਕੁਲ, ਬਹੁਤ ਵਧੀਆ, ਬਿਲਕੁਲ ਬਹੁਤ ਵਧੀਆ।
ਉਹ ਵਰਲਡ ਦੀ ਇੱਕ ਰੂਹ ਸੀ, ਰੂਹ ਸੀ ਵਰਲਡ ਦੀ।
ਹਾਂਜੀ
ਉਹਨਾਂ ਨੇ ਲਿਖਿਆ, ਗਾਇਆ ਉਹਨਾਂ ਨੇ।
ਹਾਂਜੀ।
ਕਹਿੰਦੇ ਮਹਾਰਾਜ ਉਹ ਕਹਿੰਦੇ ਕਹਿੰਦੇ ਕਭੀ ਕਿਸੇ ਕੋ ਪਾਣੀ ਪਿਲਾਇਆ ਸਾ?
ਭੁੱਖੇ ਨੂੰ ਰੋਟੀ ਖਵਾਈ ਸੀ?
ਹਾਂ, ਉਹ ਕਹਿੰਦੇ ਕਦੇ ਭੁੱਖੀ ਨੂੰ ਛਕਾਇਆ ਤੁਸੀਂ?
ਰਾਹ 'ਚ ਰਾਹ ਦੇ ਵਿੱਚ, ਹਾਂਜੀ, ਰਾਹ 'ਚ ਰੋੜਾ ਪਿਆ ਸੀ, ਚੱਕਿਆ ਵੀ ਕਿਸੇ ਦੇ ਵੱਜ ਨਾ ਜਾਵੇ।
ਮਹਾਰਾਜ ਜੀ ਕਹਿੰਦੇ ਫਿਰ ਉਹ ਉਹਨਾਂ ਨੇ ਲਿਖਿਆ ਵਾ ਜਿਹੜਾ ਸੱਚ ਹੁੰਦਾ ਉਹ ਮਹਾਰਾਜ ਜੀ ਰੱਬ ਹੁੰਦਾ ਮਹਾਰਾਜ, ਮੈਂ ਆਪਾਂ ਤਾਂ ਕਹਿੰਦੇ। ਫਿਰ ਉਹਨਾਂ ਨੇ ਇਸੇ ਕਰਕੇ ਰਿੰਕੂ ਬਾਈ ਲਿਖਿਆ, ਕਹਿੰਦੇ ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ ਕਿਸੇ ਨਾਲ ਤੇਰੀ ਜਾਤ, ਉੱਥੇ ਤੇਰੇ ਪਲੜਾ ਦੁੱਖਾਂ ਤੇ ਸੁੱਖਾਂ ਦਾ ਫਲ।
ਕਿਸੇ ਨੇ ਕਦੀ ਬਾਤ ਪੁੱਛਣੀ। ਬਿਲਕੁਲ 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 ਸਹੀ ਹੈ ਜੀ।
ਹਾਂ ਗੱਲਾਂ ਵਾਲੇ ਤੁਸੀਂ ਬਹੁਤ ਵਧੀਆ ਸਮਾਂ ਦਿੱਤਾ ਰਿੰਕੂ।
ਹਾਂਜੀ
ਤੇ ਫਿਰ ਹੁਣ ਸ਼ਨੀ ਮਹਾਰਾਜ ਦੀ ਕਥਾ ਸੀ, ਇਹ ਭਲਿਆਂ ਵਾਸਤੇ ਕੀਤੀ ਜਾਂਦੀ ਹੈ ਨਾ, ਤੇ ਉਸ ਕਰਕੇ ਆਪਾਂ ਸ਼ਨੀ ਮਹਾਰਾਜ ਦਾ ਇੱਕ ਟੋਟਕਾ ਦੇਵਾਂਗੇ ਨਵਾਂ।
ਹਾਂਜੀ
ਇਹ ਤਾਂ ਆਪਾਂ ਕਹਿੰਦੇ ਹੁੰਦੇ ਆ ਵੀ ਸ਼ਨੀ ਮਹਾਰਾਜ ਨੂੰ ਮੂਹਰੇ ਹੱਥ ਬੰਨ੍ਹ ਕੇ ਕਦੇ ਨਹੀਂ ਮਨਾਈਦਾ, ਉਹ ਮੰਨਦੇ ਨਹੀਂ ਗੇ।
ਹਾਂਜੀ
ਇਹਨਾਂ ਦੇ ਪੱਥਰ ਦੀ ਪੂਜਾ ਹੁੰਦੀ ਹੈ, ਸ਼ਿਲਾ ਦੀ।
ਹਾਂਜੀ
ਤੂੰ ਪੱਥਰ ਮੂਹਰੇ ਹੱਥ ਬੰਨ੍ਹ ਕੇ ਕੀ ਕਰੇਗਾ? ਤੇ ਉਹਨਾਂ ਨੂੰ ਪਿੱਛੇ ਹੱਥ ਕਰਕੇ ਜਿਵੇਂ ਆਪਾਂ ਕਿਸੇ ਰਾਜਾ ਸਮਰਪਣ ਕਰਦਾ ਤੇ ਉਹਦਾ ਸਮਰਪਣ ਕਰਨਾ ਪੈਂਦਾ ਸ਼ਨੀ ਦੇਵ ਨੂੰ, ਵੀ ਆਪਾਂ ਦੇ ਕੋਲ ਕੋਈ ਵੱਸ ਦੀ ਗੱਲ ਨਹੀਂ ਵੀ ਹੁਣ ਤੇਰਾ ਗ੍ਰਹਿ ਦਾ ਕੰਮ ਆ, ਸਾਨੂੰ ਰਸਤੇ ਪਾ ਦੇ ਹਨਾ। ਭੁੱਲਿਆਂ ਤੋਂ ਗਲਤੀਆਂ ਤਾਂ ਹੁੰਦੀਆਂ ਨੇ ਜੋ ਹਰ ਇਨਸਾਨ। ਜੇ ਕੱਪੜਾ ਦੇਣਾ ਕਾਲਾ ਪੰਜ ਮੀਟਰ ਦਾ ਦਓ, ਸਵਾ ਮੀਟਰ, ਮਹਾਰਾਜ ਆਪਣੇ ਨੇਚਰ ਨਹੀਂ ਬਣ।
ਹਾਂਜੀ।
ਰੱਬ ਤੋਂ ਭਾਲਣੇ ਨੇ ਘੋੜੇ ਮਜ਼ਾਕ ਕੋਠੀਆਂ ਮੰਜ਼ਲਾਂ ਨਾ ਮਹਿਲ ਮਾੜੀਆਂ।
ਹਾਂ, ਨਹੀਂ ਨਹੀਂ, ਪੰਜ ਮੀਟਰ ਤਾਂ ਦੇਣਾ ਚਾਹੀਦਾ ਘੱਟੋ ਘੱਟ। ਮੰਨ ਲਓ ਜੇ ਪੁਜਾਰੀ ਵੀ ਆਪਦਾ ਕੋਈ ਸਾਫਾ ਬਣਾਉਂਦਾ ਹੈ, ਕੁਛ ਵੀ ਹੈ, ਜਾਂ ਉੱਤੇ ਚੜਾਉਂਦਾ, ਪੰਜ ਮੀਟਰ ਦਾ ਹੋਵੇ ਘੱਟੋ ਘੱਟ।
ਹਾਂਜੀ ਰਿੰਕੂ ਸਾਹਿਬ, ਇਹੀ ਗੱਲ ਆਪਾਂ ਸ਼ਨੀ ਮਹਾਰਾਜ ਵਾਸਤੇ ਕਰਦੇ ਹਾਂ, ਕਿਸੇ ਵਾਸਤੇ, ਚਾਹੇ ਗੁਰੂ ਗ੍ਰੰਥ ਸਾਹਿਬ ਨੇ ਉਹਨਾਂ ਨੂੰ ਵੀ ਜਿਹੜਾ ਰੁਮਾਲਾ ਸਾਹਿਬ ਮਹਾਰਾਜ ਦੇ ਵਸਤਰ ਹੁੰਦੇ ਨੇ ਉਹ ਪੰਜ ਮੀਟਰ ਤੋਂ ਸਵਾ ਪੰਜ ਮੀਟਰ ਹੋਊ ਤੇ ਮਹਾਰਾਜ ਜੀ ਉੱਤੇ ਜੱਚਦਾ ਤਾਂ ਹੀ ਰਹੂਗਾ।
ਸਹੀ ਹੈ ਜੀ।
ਤੇ ਉਸ ਕਰਕੇ ਸ਼ਨੀ ਮਹਾਰਾਜ ਨੂੰ ਜੋ ਵੀ ਵਸਤਰ ਦੇਣਾ ਨੇ ਉਹ ਦੋ, ਕਿਸੇ ਦੇ ਕੰਮ ਆ ਜਾਵੇ ਤੁਹਾਡਾ ਕਹਿਣਾ ਨਾ।
ਤੇ ਇਹ ਮੰਨ ਲਓ ਜਿਵੇਂ ਆਪਾਂ ਤੁਸੀਂ ਦੱਸੀ ਜਾਂਦੇ ਸੀ ਵੀ ਸ਼ਨੀਦੇਵ ਦੇ ਮੂਹਰੇ ਹੱਥ ਨਹੀਂ ਜੋੜੀਦੇ, ਸਿੱਧਾ ਪਿੱਛੋਂ ਨਾ ਵੀ ਐ ਨਹੀਂ ਮੰਨਦੇ ਸ਼ਨੀਦੇਵ।
ਹੂੰ ਅੱਖਾਂ ਮੀਚ ਕੇ, ਅੱਖਾਂ ਮੀਚ ਕੇ ਸਮਰਪਣ ਕਰੋ, ਇਹ ਗੱਲ ਆ ਹਨਾ।
ਹਾਂ, ਅੱਖਾਂ ਮੀਚ ਕੇ ਭਲਾ ਸਾਹਿਬ ਦਾ ਵੀ ਸਿਖਾਉਂਦੇ।
ਦੂਸਰੀ ਗੱਲ ਇਹ ਆ, ਸ਼ਨੀ ਮਹਾਰਾਜ ਨੂੰ ਛਾਇਆ, ਛਾਇਆ ਪਾਥਰ ਕਹਿੰਦੇ, ਛਾਇਆ ਮਾਤਾ ਦੀ ਹੈ ਨਾ।
ਹਾਂਜੀ ਹਾਂਜੀ।
ਉਹਦੇ ਵਿੱਚ ਛਾਇਆ ਦੇਖ ਕੇ ਤੇਲ ਨੂੰ ਭਰ ਲਓ, ਕੌਲੀ ਨੂੰ, ਜੋ ਮਰਜ਼ੀ ਆ, ਉਹਦੇ ਵਿੱਚ ਸਾਰਾ ਪਰਿਵਾਰ ਮੂੰਹ ਦੇਖੋ ਸ਼ਨੀਵਾਰ ਤੋਂ, ਮਤਲਬ ਸੂਰਜ ਚੜ੍ਹਨ ਤੋਂ ਪਹਿਲਾਂ ਜਾਂ ਫਿਰ ਸੂਰਜ ਛਿਪਣ ਤੋਂ ਬਾਅਦ, ਕਿਉਂਕਿ ਸੂਰਿਆ ਦੇਵ ਤੇ ਇਹਨਾਂ ਦੇ ਪਿਤਾ ਨੇ, ਉਸ ਕਰਕੇ ਇਹਨਾਂ ਦੀ ਬਹਿਸ ਨਹੀਂ ਸੀ, ਕੋਈ ਲੜਾਈ ਨਹੀਂ ਸੀ ਇਹਨਾਂ ਦੀ।
ਅੱਛਾ ਜੀ। ਬਣਦੀ ਹੈ। ਹਾਂਜੀ
ਉਹ ਕਹਿੰਦੇ ਜੀ ਤੂੰ ਕਾਲਾ ਹੈ ਤੇ ਚਿੱਟਾ ਰੰਗ ਤਾਂ ਹੈ ਰੱਬ ਦਾ ਹੀ ਆ। ਮਹਾਰਾਜ ਜੀ ਕਹਿੰਦੇ ਮੇਰਾ ਮੈਂ ਕਾਲ ਦਾ ਰਾਜਾ, ਮੈਂ ਭੋਲੇਨਾਥ ਨੇ ਬਣਾਇਆ ਵੀ ਮੈਨੂੰ ਕਾਲਾ ਹੀ ਚੰਗਾ, ਕਾਲੀ ਉਹ ਚੀਜ਼, ਕਾਲਾ ਲੋਹਾ, ਕਾਲੀ ਬਜਰੀ, ਕਾਲਾ ਸੀਮੈਂਟ, ਕਾਲਾ ਰੋਡ, ਜੋ ਵੀ ਦੁਨੀਆ ਤੇ ਕਾਲੀ ਆ।
ਹਾਂਜੀ, ਸਹੀ ਹੈ ਜੀ।
ਦਸ਼ਰਥ ਨੇ ਵੀ ਇਹੀ ਦੱਸਿਆ ਮਹਾਰਾਜ, ਉਹ ਕਹਿੰਦੇ ਵੀ ਜਿੰਨਾ ਸ਼ਨੀ ਦੇਵ ਦਿਆਲੂ ਨੇ, ਜਦੋਂ ਦੱਖਣ ਦੇ ਵਿੱਚ ਲੜਨ ਦਸ਼ਰਥ ਰਾਜਾ ਮਹਾਰਾਜ ਗਏ ਨੇ, ਕਿਸੇ ਇਨਸਾਨ ਨੇ ਅੱਜ ਤੱਕ ਸ਼ਨੀ ਦੇਵ ਦੇ ਦਰਸ਼ਨ ਨਹੀਂ ਕਰੇ। ਤੇ ਵਿਕਰਮਾਜੀਤ ਨੇ ਸੁਪਨੇ ਚ ਕਰੇ ਸੀ, ਸਾਢ ਸੱਤੀ ਚੱਲੀ ਸੀ।
ਹਾਂਜੀ ਹਾਂਜੀ
ਤੇ ਵਿਕਰਮ ਜਿਹੜੇ ਸੀਗੇ ਤੇਰੇ ਦਸ਼ਰਥ ਮਹਾਰਾਜ, ਉਹਨਾਂ ਦੇ ਰਾਜ ਦੇ ਵਿੱਚ ਇੱਕ ਨਕਸ਼ਤਰ ਹੁੰਦਾ ਰੋਹਣੀ, ਉਹ ਜਾਣੀ ਕਿ ਕਾਲ ਪਾਉਂਦਾ ਜਿਹਦੇ ਉੱਤੇ ਚੱਲਦਾ।
ਹਾਂਜੀ ਅੱਛਾ ਜੀ।
ਹਾਂਜੀ, ਉਹ ਜੋਤਸ਼ੀਆਂ ਨੂੰ ਦਸ਼ਰਥ ਮਹਾਰਾਜ ਜੀ ਨੂੰ ਦੱਸਿਆ ਵੀ ਤੇਰਾ ਕਾਲ ਦੇ ਵਿੱਚ ਭੁੱਖੀ ਦੁਨੀਆ ਮਰਨੀ ਆ।
ਹਾਂਜੀ।
ਉਹ ਜੋਤਸ਼ਕਾਰਾਂ ਨੇ, ਤੇਰੇ ਵਰਗਿਆਂ ਨੇ, ਹਨਾ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਇਹਦਾ ਹੱਲ ਕੀ ਆ? ਉਹ ਕਹਿੰਦੇ ਹੱਲ ਇਹ ਆ, ਦੱਖਣ ਦੇ ਵਿੱਚੋਂ ਮਹਾਰਾਜ ਨੇ ਆਉਣਾ। ਜਦੋਂ ਆਉਂਦੇ ਨੇ ਉਹ ਬਹੁਤ ਕ੍ਰੋਧਿਤ ਹੋ ਕੇ ਆਉਂਦੇ ਨੇ, ਪਾਪਾਂ ਨੂੰ ਨਾਸ਼ ਕਰਨ ਵਾਸਤੇ ਆਉਂਦੇ ਨੇ। ਸ਼ਨੀ ਮਹਾਰਾਜ ਮਾੜੇ ਨਹੀਂ ਹੈਗੇ, ਅਸੀਂ ਨਹੀਂ ਕਹਿੰਦੇ। ਅਸੀਂ ਨੇ ਵੀਰੇ ਆਪਣੇ ਜੀਵਨ 'ਚ ਇਹਨਾਂ ਨੂੰ ਧਾਰ ਕੇ ਦੇਖਿਆ ਵੀ ਕੋਈ ਵੀ ਆ, ਐ ਨਹੀਂ ਸ਼ਨੀ ਮਹਾਰਾਜ, ਕੋਈ ਵੀ ਇਨਸਾਨ ਆ, ਆਪਣਾ ਭੈਣ ਭਰਾ, ਮਾਤਾ, ਜੋ ਵੀ ਮਰਜ਼ੀ ਪਿਆਰ ਕਰਕੇ ਦੇਖੋ ਤੁਹਾਨੂੰ ਮਿਲੂਗਾ।
ਠੀਕ ਹੈ ਜੀ। ਹਾਂਜੀ।
ਇਹ ਤਾਂ ਗ੍ਰਹਿ ਤੱਤ ਨੇ, ਸੂਰਿਆ ਮਹਾਰਾਜ ਜੀ ਨੇ ਦੇਖਦੇ ਨੇ, ਚੰਦਰਮਾ ਦੇਖਦੇ ਨੇ, ਸੰਸਾਰ ਦੇ ਵਿੱਚ ਨੌ ਹੀ ਗ੍ਰਹਿ, ਪ੍ਰਿਥਵੀ ਸਭ ਕੁਝ ਦੇਖਦੀ ਹੈ। ਜੇ ਅਸੀਂ ਮੰਨਦੇ ਹਾਂ ਕਿਉਂ ਮਾੜੇ ਆ? ਇਹ ਗੱਲ ਆ।
ਹਾਂਜੀ,
ਦੇਣ ਵਾਲਾ ਦਾਤਾ ਮਹਾਰਾਜ, ਸ਼ੁੱਧਤਾ ਨਾਲ ਪਿਆਰ ਨਾਲ ਕਰੋ, ਜੋ ਕੁਛ ਕਰਨਾ ਤੁਹਾਨੂੰ ਮਿਲੂਗਾ ਨਾ।
ਸਹੀ ਹੈ ਜੀ, ਬਿਲਕੁਲ।
ਆਪਣੇ ਗੁਰੂ ਤੇ ਮਾਂ ਪਿਓ ਦੀ ਸੇਵਾ ਨਾ ਛੱਡਿਓ।
ਬਿਲਕੁਲ, ਸ਼ਰਧਾ ਭਾਵ ਨਾਲ ਮਾਂ ਪਿਓ ਗੁਰੂ ਦੀ ਸੇਵਾ ਕਰੋ, ਹੂੰ, ਪੁੰਨ ਜਿੰਨਾ ਹੁੰਦਾ ਓਨਾ ਕਰੋ, ਕਿਸੇ ਗਰੀਬ ਦੀ ਮਦਦ ਕਰੋ, ਪ੍ਰਮਾਤਮਾ ਆਪੇ ਖੁਸ਼ ਰੱਖੂਗਾ।
ਹਾਂਜੀ, ਭੈਣ ਭਾਈ ਨੂੰ ਸਾਂਝੀ ਰੱਖੋ ਹਨਾ, ਬੁਰੀ ਨਜ਼ਰ ਨਾਲ ਦੇਖੋ ਤੇ ਕਿਸੇ ਦਾ ਜੀਵਨ ਖਰਾਬ ਹੀ ਨਹੀਂ ਹੋ ਸਕਦਾ, ਨਜ਼ਰ ਸਹੀ ਹੈ ਮਹਾਰਾਜ।
ਹਾਂਜੀ ਹਾਂਜੀ।
ਚਲੋ ਜੀ, ਚੰਗਾ ਜੀ, ਫਤਿਹ।
ਠੀਕ ਹੈ ਜੀ, ਫਤਿਹ, ਜੈ ਸ਼ਨੀ ਦੇਵ।